ਹੈਲੋ।
ਹਾਂਜੀ।
ਸਰ ਜੀ, ਮੈਂ ਡਰਾਈਵਿੰਗ ਲਾਇਸੈਂਸ ਰੀਨਿਊ ਕਰਾਉਣਾ ਜੀ।
ਡਰਾਈਵਿੰਗ ਲਾਇਸੈਂਸ ਰੀਨਿਊ ਕਰਾਉਣਾ ਹੈ?
ਹਾਂਜੀ।
ਜੀ, ਤੇ ਜਾਣ ਸਕਦਾ ਜਿਵੇਂ ਕਿ ਸਰ ਤੁਹਾਨੂੰ ਦੱਸ ਦੇਣਾ ਜੀ, ਜਿਵੇਂ ਕਿ ਸਾਡੇ ਕੋਲ ਨਾ ਡਰਾਈਵਿੰਗ ਲਾਇਸੈਂਸ ਦੁਬਾਰਾ ਹੁਣੇ ਤੱਕ ਸਰਵਿਸ ਆਈ ਨਹੀਂ ਹੈ।
ਹਾਂਜੀ।
ਡਰਾਈਵਿੰਗ ਲਾਇਸੈਂਸ ਦੁਬਾਰਾ ਸਾਡੇ ਕੋਲ ਸਰਵਿਸਾਂ ਨਹੀਂ ਆਈਆਂ ਸਰ।
ਕਦੋਂ ਆਉਣਗੀਆਂ ਜੀ?
ਇਹਦੀ ਕੋਈ ਅਪਡੇਟ ਨਹੀਂ ਹੈ ਸਾਡੇ ਕੋਲ।
ਅੱਛਾ, ਹੋਰ ਤੁਹਾਡੇ ਕੋਲ ਕਾਹਦੇ ਕਾਹਦੀ ਅਪਡੇਟ ਆ, ਉਹ ਦੱਸ ਦਿਓ, ਉਹੀ ਕੰਮ ਕਰਾ ਲਾਂਗੇ ਫਿਰ।
ਤੁਸੀਂ ਸਾਡੀ ਵੈਬਸਾਈਟ 'ਤੇ ਵਿਜ਼ਿਟ ਕਰੋ, Punjab dot G O V dot in.
ਉਹ 'ਚ ਵੀ ਇਹਨਾਂ ਨੇ ਇਹੀ ਕਿਹਾ ਵੀ ਸਾਡੇ ਕੋਲ ਇਹ ਲਾਇਸੈਂਸ ਰੀਨਿਊ, ਦੇਖੋ ਜੇ ਤਾਂ ਕੋਈ ਵੱਡਾ ਕੰਮ ਹੋਵੇ ਉਹਦਾ ਤਾਂ ਮੈਂ ਮੰਨ ਸਕਦਾ, ਡਰਾਈਵਿੰਗ ਲਾਇਸੈਂਸ ਰੀਨਿਊ ਕਰਨਾ ਕਿੰਨਾ ਕੁ ਔਖਾ ਕੰਮ ਹੈ ਜੀ। ਉਹ ਕਹਿੰਦੇ ਜੀ ਮੈਂ ਤੁਹਾਡੇ ਕੋਲ ਹੋਰ ਕਿਹੜੀ ਸਰਵਿਸ ਹੈ? ਕਹਿੰਦੇ ਸਾਡੀ ਵੈਬਸਾਈਟ ਜਾ ਕੇ ਦੇਖ ਲਓ।
ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਸ਼ੁਰੂਆਤ ਕੀਤੀ ਜਿਸ ਦੇ ਵਿੱਚ ਕਿਹਾ ਕਿ Bhagwant Mann Sarkar Tuhade Dwaar, ਯਾਨੀ ਕਿ ਘਰਾਂ ਤੱਕ ਉਹ ਸੁਵਿਧਾਵਾਂ ਜਾਣਗੀਆਂ, ਘਰ ਦੇ ਬਜ਼ੁਰਗਾਂ ਨੂੰ ਤੰਗ ਪਰੇਸ਼ਾਨ ਨਹੀਂ ਹੋਣਾ ਪਵੇਗਾ। ਜੇਕਰ ਕਿਸੇ ਵੀ ਪੰਜਾਬ ਦੇ ਨਾਗਰਿਕ ਨੇ ਆਪਣਾ ਕੰਮ ਕਰਾਉਣਾ ਹੈ ਤੇ ਉਹ ਇੱਕ ਜ਼ੀਰੋ ਸੱਤ ਛੇ ਤੇ ਫੋਨ ਕਰਨ। ਇਸ ਹੈਲਪਲਾਈਨ ਦੇ ਵਿੱਚ ਨੌਜਵਾਨ ਜਿਹੜਾ ਉਹ ਤੁਹਾਡੇ ਘਰ ਤੱਕ ਆਵੇਗਾ। ਤੁਹਾਡੀ ਹਰ ਇੱਕ ਮੁਸ਼ਕਲ, ਜਿਸ ਦੇ ਵਿੱਚ ਤਰਤਾਲੀ ਸਰਵਿਸਾਂ ਸ਼ੁਰੂ ਹੋਈਆਂ ਸੀ, ਉਹ ਹਰ ਇੱਕ ਉਸ ਤੋਂ ਸੰਬੰਧਿਤ ਮੁਸ਼ਕਲਾਂ ਜਿਹੜੀਆਂ ਨੇ ਉਹ ਹੱਲ ਹੋਣਗੀਆਂ। ਜਿੱਥੇ ਤੱਕ ਡਰਾਈਵਿੰਗ ਲਾਇਸੈਂਸ ਹੋ ਗਏ, ਹੋਰ ਕੁਝ ਕੰਮਕਾਜ ਹੋ ਗਏ, ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਹੋਣਗੀਆਂ। ਲੇਕਿਨ ਪਟਿਆਲਾ ਦੇ ਇੱਕ ਨਾਗਰਿਕ ਨੇ, ਉਹ ਸਿੱਧੇ ਤੌਰ ਤੇ ਕਹਿੰਦੇ ਨੇ ਕਿ ਇਹ ਦਾਅਵਾ, ਇਹ ਐਲਾਨ ਸਿਰਫ ਐਲਾਨ ਤੇ ਦਾਅਵਾ ਤੱਕ ਹੀ ਸੀਮਤ ਰਹਿ ਗਿਆ, ਗਰਾਊਂਡ ਰਿਐਲਿਟੀ ਨਹੀਂ ਹੈਗੀ ਹੈ। ਐਡਵੋਕੇਟ ਪਰਮਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਬਜ਼ੁਰਗ ਨੇ, ਆਪਣਾ ਲਾਇਸੈਂਸ ਰੀਨਿਊ ਕਰਾਉਣਾ ਚਾਹੁੰਦੇ ਨੇ ਔਰ ਕੈਮਰੇ ਦੀ ਅੱਗੇ ਹੀ ਇਹਨਾਂ ਦੇ ਵੱਲੋਂ ਹੈਲਪਲਾਈਨ ਨੰਬਰ ਤੇ ਫੋਨ ਵੀ ਲਾਇਆ ਗਿਆ ਔਰ ਉਸ ਹੈਲਪਲਾਈਨ ਨੰਬਰ ਦੇ ਉੱਪਰ ਕਿਹਾ ਗਿਆ ਕਿ ਹਾਲੇ ਤੱਕ ਅਜਿਹੀ ਸੁਵਿਧਾ ਸਾਡੇ ਕੋਲ ਨਹੀਂ ਹੈ, ਲੇਕਿਨ ਜਲਦ ਹੋਵੇਗੀ। ਹਾਲਾਂਕਿ ਉੱਪਰੋਂ ਸਲਾਹਾਂ ਵੀ ਦੇ ਦਿੱਤੀਆਂ ਗਈਆਂ ਕਿ ਤੁਸੀਂ ਆਰਟੀਓ ਆਫਿਸ ਜਾਓ, ਉੱਥੇ ਜਾ ਕੇ ਫੀਸ ਭਰੋ ਤੇ ਉੱਥੇ ਜਾ ਕੇ ਤੁਹਾਡਾ ਕੰਮ ਜਿਹੜਾ ਉਹ ਹੋ ਜਾਵੇਗਾ। ਡਾਕਟਰ ਸਾਹਿਬ, ਵਕੀਲ ਸਾਹਿਬ, ਕਿਵੇਂ ਵੇਖੀ ਜੀ, ਕਿਉਂਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ ਪੰਜਾਬ ਨੇ ਕਿਹਾ
ਉੱਥੇ ਸਰ ਮੈਂ ਇਹਨਾਂ ਦੇ ਇੱਕ ਹੋਰ ਬੰਦੇ ਰਾਹੀਂ ਵੀ ਗੱਲ ਕਰੀ ਸੀ, ਉਹ ਕਹਿੰਦੇ ਉੱਥੇ ਏਜੰਟ ਬੈਠੇ ਨੇ। ਏਜੰਟ ਦੇਖੋ ਸਰ, ਜੇ ਜਦੋਂ ਮੈਂ ਲਾਇਸੈਂਸ ਪਹਿਲਾਂ ਰੀਨਿਊ ਕਰਵਾਇਆ ਸੀ ਦੋ ਤੋਂ ਤਿੰਨ ਚਾਰ ਸਾਲ ਪੰਜ ਸਾਲ ਪਹਿਲਾਂ, ਉਦੋਂ ਸਤਾਰਾਂ ਸੌ ਰੁਪਇਆ ਲੈਂਦੇ ਸੀ। ਸਾਨੂੰ ਦੱਸਦੇ ਤਾਂ ਹੈ ਨਹੀਂ ਵੀ ਸਰਕਾਰੀ ਫੀਸ ਕਿੰਨੀ ਹੈ ਅਤੇ ਬਾਕੀ ਏਜੰਟ ਦਾ ਕਮਿਸ਼ਨ ਕਿੰਨਾ। ਹੁਣ ਉਹਨਾਂ ਨੇ ਬ੍ਰੇਕਅਪ ਮੈਂ ਕਰਵਾਇਆ ਉਹਨਾਂ ਕੋਲੋਂ, ਕਹਿੰਦੇ ਪੰਜ ਚਾਰ ਸੌ ਦੀ ਫੀਸ ਹੈ ਲਾਇਸੈਂਸ ਦੀ, ਪੰਜ ਚਾਰ ਸੌ ਸਾਡੀ ਹੈ, ਬਾਕੀ ਪੰਜ ਚਾਰ ਸੌ ਅੰਦਰ ਦੇਣਾ ਪੈਂਦਾ। ਸਰ ਸਰ ਫਿਰ ਤਾਂ ਉਹੀ ਕੰਮ ਰਹਿ ਗਿਆ ਜੀ। ਜੇ ਮੈਂ ਆਰ ਟੀ ਓ ਦਫ਼ਤਰ ਵੀ ਜਾਵਾਂ, ਜੇ ਉੱਥੇ ਖੱਜਲ ਖੁਆਰੀ ਹੋਣੀ ਹੈ, ਫਿਰ ਉਹਦੇ ਨਾਲੋਂ ਤਾਂ ਏਜੰਟ ਰਾਹੀਂ ਕੰਮ ਕਰਾਉਣਾ ਚੰਗਾ। ਔਰ ਏਜੰਟ ਦਾ ਉਹਨਾਂ ਨੇ ਮੈਨੂੰ ਇੱਕ ਬੰਦੇ ਨੇ ਪਤਾ ਵੀ ਦਿੱਤਾ ਹੋਇਆ।
ਨਾਲੇ ਕਹਿੰਦੇ ਵਿਚੋਲੀਏ ਖਤਮ ਕਰਤੇ, ਕੋਈ ਲੋੜ ਨਹੀਂ ਪਈ, ਕਰਪਸ਼ਨ ਹੋਵੇਗਾ ਨਹੀਂ।
ਇਹ ਗੱਲਾਂ this easily said than done. ਇਹ ਤਾਂ ਕਹਿਣਾ ਸੌਖਾ ਜੀ, ਕਰਾਉਣੇ ਬਹੁਤ ਔਖੇ ਨੇ, ਕਿਉਂਕਿ ਉਹੀ ਵਿਚੋਲੀ ਇਹਨਾਂ ਨੂੰ ਇਹਨਾਂ ਦੇ ਬੰਦੇ ਹੀ ਹੁੰਦੇ ਨੇ।
ਜਿਵੇਂ ਹੁਣ ਤੁਸੀਂ ਦੇਖਿਆ ਹੀ ਹੋਇਆ ਵੀ ਜਿਵੇਂ ਹੁਣ ਆਪਾਂ ਪਹਿਲਾਂ ਗੱਲਾਂ ਕਰਦੇ ਸੀ ਵੀ ਕੇਬਲ ਮਾਫੀਆ, ਦੂਜਾ ਮਾਫੀਆ ਹੋ ਗਿਆ ਸਾਰਾ, ਇਹਨਾਂ ਨੇ ਆਪਦਾ ਹੀ ਸ਼ੁਰੂ ਕਰ ਲਿਆ। ਇੱਥੇ ਹੁਣ ਸਾਡੇ ਨਵੀਂ ਕੇਬਲ ਲਾ ਗਏ ਨੇ, ਉਹ ਚੱਲਦੀ ਵੀ ਹੈ ਨਹੀਂ ਕਦੇ ਕਦੇ, ਕਾਫੀ ਪਰੇਸ਼ਾਨੀ ਹੁੰਦੀ ਹੈ। ਪਹਿਲਾਂ ਜਿਹੜੀ ਫਾਸਟ ਵੇ ਚੱਲਦੀ ਰਹਿੰਦੀ ਸੀ, ਚੰਗੀ ਸਰਵਿਸ ਦੇ ਰਹੇ ਸੀ, ਹੁਣ ਇਹੋ ਜਿਹਾ ਕੰਮ ਹੋ ਗਿਆ ਜੀ। ਕੋਈ ਮੇਰਾ ਖਿਆਲ ਤੁਸੀਂ ਆਮ ਲੋਕਾਂ ਦਾ ਪਰਸੈਪਸ਼ਨ ਇਹੀ ਆ ਵੀ ਕੋਈ ਰਿਲੀਫ ਲੋਕਾਂ ਨੂੰ ਤਾਂ ਹੈ ਨਹੀਂ ਜੀ।
ਤੁਸੀਂ ਕਿੰਨੇ ਸਮੇਂ ਤੋਂ ਇਹ ਰੀਨਿਊ ਲਈ ਕਾਲ ਕਰ ਰਹੇ ਹੋ?
ਸਰ, ਮੈਂ ਦੋ ਹਫ਼ਤੇ, ਮੈਂ ਖਿਆਲ ਹਫ਼ਤਾ ਪਹਿਲਾਂ ਵੀ ਕੀਤਾ, ਮੈਂ ਉਹਦੀ ਰਿਕਾਰਡਿੰਗ ਮੇਰੇ ਕੋਲ ਹੈਗੀ, ਮੈਂ ਤੁਹਾਨੂੰ ਦਿਖਾਉਣਾ।
Tuhade Dwaar helpline ਵਿੱਚ ਤੁਹਾਡਾ ਸਵਾਗਤ ਹੈ।
ਕਿਰਪਾ ਕਰਕੇ ਪੰਜਾਬੀ ਲਈ ਇੱਕ ਦਬਾਓ। ਹਿੰਦੀ ਕੇ ਲਈ ਦੋ ਦਬਾਏਂ।
ਹੈਲੋ।
ਤੁਹਾਡੇ ਦੁਆਰਾ ਕੋਈ ਵੀ ਚੋਣ ਨਹੀਂ ਕੀਤਾ ਗਿਆ ਹੈ। Bhagwant Mann Sarkar Tuhade Dwaar helpline ਵਿੱਚ ਤੁਹਾਡਾ ਸਵਾਗਤ ਹੈ।
ਹੈਲੋ ਮੈਡਮ ਜੀ, ਪੰਜਾਬੀ ਗੱਲ ਸੁਣੋ।
ਕਿਰਪਾ ਕਰਕੇ ਪੰਜਾਬੀ ਲਈ ਇੱਕ ਦਬਾਓ।
ਹੈਲੋ, ਬੇਨਤੀ ਹੈ।
ਹਿੰਦੀ ਕੇ ਲਈ ਦੋ ਦਬਾਏਂ।
ਹੈਲੋ।
ਅਪਾਇੰਟਮੈਂਟ ਬੁਕਿੰਗ ਲਈ ਇੱਕ ਦਬਾਓ। ਸ਼ਿਕਾਇਤ ਲਈ ਦੋ ਦਬਾਓ। ਇਨਫੋਰਮੇਸ਼ਨ ਲਈ ਤਿੰਨ ਦਬਾਓ। ਇਹ ਕਾਲ ਸਿਖਲਾਈ ਅਤੇ ਗੁਣਵੱਤਾ ਦੇ ਉਦੇਸ਼ਾਂ ਲਈ ਰਿਕਾਰਡ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ ਭਗਵੰਤ ਮਾਨ ਤੁਹਾਡੇ ਦੁਆਰਾ ਹੈਲਪਲਾਈਨ ਵਿੱਚ ਆਪ ਜੀ ਦਾ ਸਵਾਗਤ ਹੈ ਜੀ।
ਹੈਲੋ। ਹੈਲੋ।
ਮੈਂ ਤਰਨਜੀਤ, ਤੁਹਾਡੀ ਕਿਵੇਂ ਸਹਾਇਤਾ ਕਰ ਸਕਦਾ?
ਹੈਲੋ।
ਹਾਂਜੀ।
ਸਰ ਜੀ, ਮੈਂ ਡਰਾਈਵਿੰਗ ਲਾਇਸੈਂਸ ਰੀਨਿਊ ਕਰਾਉਣਾ ਹੈ ਜੀ।
ਡਰਾਈਵਿੰਗ ਲਾਇਸੈਂਸ ਰੀਨਿਊ ਕਰਾਉਣਾ ਹੈ?
ਹਾਂਜੀ।
ਜੀ, ਤੇ ਜਾਣ ਸਕਦਾ ਜਿਵੇਂ ਕਿ ਸਰ ਤੁਹਾਨੂੰ ਦੱਸ ਦਿੰਦੇ ਜੀ, ਜਿਵੇਂ ਕਿ ਸਾਡੇ ਕੋਲ ਨਾ ਡਰਾਈਵਿੰਗ ਲਾਇਸੈਂਸ ਦੁਬਾਰਾ ਹੁਣੇ ਤੱਕ ਸਰਵਿਸ ਆਈ ਨਹੀਂ ਹੈ।
ਹਾਂਜੀ।
ਡਰਾਈਵਿੰਗ ਲਾਇਸੈਂਸ ਦੁਬਾਰਾ ਸਾਡੇ ਕੋਲ ਸਰਵਿਸਾਂ ਨਹੀਂ ਆਈਆਂ ਸਰ।
ਕਦੋਂ ਆਉਣਗੀਆਂ ਜੀ?
ਇਹਦੀ ਕੋਈ ਅਪਡੇਟ ਨਹੀਂ ਹੈ ਸਾਡੇ ਕੋਲ।
ਅੱਛਾ, ਹੋਰ ਤੁਹਾਡੇ ਕੋਲ ਕਾਹਦੇ ਕਾਹਦੀ ਅਪਡੇਟ ਆ, ਦੱਸ ਦਿਓ, ਉਹੀ ਕੰਮ ਕਰਾ ਲਾਂਗੇ ਫਿਰ।
ਤੁਸੀਂ ਸਾਡੀ ਵੈਬਸਾਈਟ 'ਤੇ ਵਿਜ਼ਿਟ ਕਰੋ, Punjab dot G O V dot in.
ਅੱਛਾ ਸਰ, ਇੱਕ ਗੱਲ ਤੁਸੀਂ ਐਂ ਦੱਸੋ ਵੀ ਪੰਜਾਬ ਦੀ ਸਟੇਟ ਲੈਂਗੁਏਜ ਪੰਜਾਬੀ ਹੈ, ਤੁਸੀਂ ਹਿੰਦੀ ਕਿਉਂ ਪੁੱਛਦੇ ਹੋ?
ਹਾਂਜੀ।
ਇਹ ਦਬਾਓ ਦੋ ਦਬਾਓ, ਪੰਜਾਬੀ 'ਚ ਗੱਲ ਕਰੋ ਸਾਡੇ ਨਾਲ।
ਤੇ ਪੰਜਾਬੀ 'ਚ ਗੱਲ ਕਰ ਦਿੰਦੇ ਆ ਸਰ ਮੈਂ ਤੁਹਾਡੇ ਨਾਲ।
ਨਹੀਂ, ਉਹ ਪਹਿਲਾਂ ਜਦੋਂ ਸ਼ੁਰੂ ਕਰੀਏ ਨਾ, ਪਹਿਲਾਂ ਦਬਾਓ ਹਿੰਦੀ ਵਾਲਾ ਸੀ, ਕਿਉਂ ਦਬਾਈਏ ਹਿੰਦੀ ਵਾਲਾ?
ਉਹ ਤਾਂ ਰਿਕਾਰਡਿੰਗ ਹੁੰਦੀ ਹੈ ਨਾ ਸਰ।
ਅੱਛਾ,
ਹਾਂਜੀ।
ਚਲੋ ਮੈਂ ਹਫ਼ਤੇ ਤੱਕ ਪਤਾ ਕਰਾਂ ਦੁਬਾਰਾ, ਮੈਂ ਲਾਇਸੈਂਸ ਹੀ ਰੀਨਿਊ ਕਰਵਾਉਣਾ, ਹੋਰ ਤਾਂ ਮੈਨੂੰ ਕੰਮ ਕੋਈ ਹੈ ਨਹੀਂ।
ਜੀ ਸਰ।
ਉਹ 'ਚ ਵੀ ਇਹਨਾਂ ਨੇ ਇਹੀ ਕਿਹਾ ਵੀ ਸਾਡੇ ਕੋਲ ਇਹ ਲਾਇਸੈਂਸ ਰੀਨਿਊ, ਦੇਖੋ ਜੇ ਤਾਂ ਕੋਈ ਵੱਡਾ ਕੰਮ ਹੋਵੇ ਉਹਦਾ ਤਾਂ ਮੈਂ ਮੰਨ ਸਕਦਾ, ਡਰਾਈਵਿੰਗ ਲਾਇਸੈਂਸ ਰੀਨਿਊ ਕਰਨਾ ਕਿੰਨਾ ਕੁ ਔਖਾ ਕੰਮ ਹੈ ਜੀ। ਉਹ ਕਹਿੰਦੇ ਜੀ ਮੈਂ ਤੁਹਾਡੇ ਕੋਲ ਹੋਰ ਕਿਹੜੀ ਸਰਵਿਸ ਹੈ? ਕਹਿੰਦੇ ਸਾਡੀ ਵੈਬਸਾਈਟ ਜਾ ਕੇ ਦੇਖ ਲਓ।
ਤੁਸੀਂ ਕਿਵੇਂ ਮੰਨਦੇ ਹੋ ਸਰ, ਕਿਉਂਕਿ ਤੁਸੀਂ ਪੜ੍ਹੇ ਲਿਖੇ ਹੋ, ਵਕੀਲ ਹੋ, ਜੇਕਰ ਤੁਹਾਨੂੰ ਇੰਨੀ ਮੁਸ਼ਕਲਾਂ ਆ ਰਹੀਆਂ ਨੇ, ਜਿਹੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਜਿਹੜੇ ਨਹੀਂ ਪੜ੍ਹੇ ਲਿਖੇ ਹੋਣਗੇ ਉਹਨਾਂ ਨੂੰ ਕਿੰਨੀ ਮੁਸ਼ਕਲਾਂ ਆਉਂਦੀਆਂ?
ਸਰ, ਇਹ ਇੱਕ ਆਮ ਸ਼ਹਿਰੀ ਦੀ ਤਰਾਸਦੀ ਹੈ ਸਰ, ਹਰੇਕ ਬੰਦਾ ਤਾਂ ਹੀ ਇਸੇ ਕਰਕੇ ਹੀ ਇਹ ਲੀਡਰ ਪਾਰਟੀਆਂ ਫਾਇਦਾ ਉਠਾ ਜਾਂਦੀਆਂ। ਉਹ ਬੰਦਾ ਥੱਕ ਹਾਰ ਕੇ ਬੈਠ ਜਾਂਦਾ ਜੀ, ਹੋਣਾ ਤਾਂ ਹੈ ਨਹੀਂ। ਜੇ ਹੁਣ ਕਿਸੇ ਸਪੋਜ਼ ਕਰੋ ਕੋਈ ਵੀ ਕੰਮ ਹੈ ਰੂਟੀਨ 'ਚ ਨਹੀਂ ਹੋ ਰਿਹਾ, ਅਲੱਗ ਐ ਛੱਡੋ ਯਾਰ ਕੀ ਕਰਨਾ, ਹੋਣਾ ਤਾਂ ਹੈ ਨਹੀਂ। ਸੋ ਇਸ ਕਰਕੇ ਲੋਕ ਬੈਠ ਜਾਂਦੇ ਆ, ਫਿਰ ਏਜੰਟਾਂ ਦੇ ਚਲੇ ਚਲੇ ਜਾਂਦੇ ਆ, ਉਹ ਇਸ ਤਰ੍ਹਾਂ ਕਰਦੇ ਆ। ਸੋ ਇਹ ਚੀਜ਼ਾਂ ਤਾਂ ਇਹ ਤਾਂ ਹੈਗੀਆਂ ਹੀ ਹੈ। ਜੇ ਤੁਸੀਂ ਗਰਾਊਂਡ 'ਤੇ ਵੀ ਜਾ ਕੇ ਦੇਖੋਗੇ ਲੋਕਾਂ ਨਾਲ, ਮੇਰਾ ਖਿਆਲ ਆਹੀ ਜਿਹੜਾ ਰਿਸਪੌਂਸ ਮੇਰਾ ਹੋਇਆ, ਇਹੀ ਰਿਸਪੌਂਸ ਆਮ ਲੋਕਾਂ ਦਾ ਹੋਏਗਾ ਜੀ।
ਤੁਹਾਨੂੰ ਸਲਾਹ ਦਿੱਤੀ ਉਹਨਾਂ ਨੇ, ਕਹਿੰਦੇ ਕਿ ਆਰਟੀਓ ਆਫਿਸ ਚਲੇ ਜਾਓ, ਉੱਥੇ ਤੁਹਾਡਾ ਕੰਮ ਹੋ ਜਾਊ।
ਮੈਂ ਜੇ ਆਰ ਟੀ ਓ ਆਫਿਸ ਜਾ ਕੇ ਮੈਂ ਤੁਹਾਡੇ ਨਾਲ ਦੁਬਾਰਾ ਆਪਾਂ ਤੁਹਾਡੇ ਨਾਲ ਇੰਟਰਵਿਊ ਕਰ ਕਰ ਲਾਂਗੇ ਉੱਥੇ ਜਾ ਕੇ, ਇਦੋਂ ਕੋਈ ਹੋਰ ਦੋ ਚਾਰ ਨਵੇਂ ਹੀ ਦੇਖ ਦੇਖਣ ਨੂੰ ਮਿਲਣਗੇ। ਹਾਂ, ਏਜੰਟ ਬਾਹਰ ਬੈਠੇ ਹੁੰਦੇ ਆ, ਜਿਹੜੇ ਕੈਬਿਨ ਜਿਹੇ ਬਣੇ ਉਹ 'ਚ ਬਾਹਰ ਬੈਠੇ ਹੁੰਦੇ ਆ ਜੀ।
ਏਜੰਟ ਬੈਠੇ ਹੁੰਦੇ ਅੰਕਲ ਬਾਹਰ?
ਉਹਨਾਂ ਨੇ ਆਪੇ ਹੀ ਟੈਸਟ ਵੀ ਨਹੀਂ ਕਰਾਉਣਾ ਕੋਈ। ਈਵਨ ਜਦੋਂ ਮੈਂ ਕਰਾਇਆ ਸੀ, ਲਾਸਟ ਟਾਈਮ ਕਰਾਇਆ ਸੀ, ਉਹਦੇ ਕਈ ਫੋਰਮੈਲਿਟੀਜ਼ ਹੁੰਦੀਆਂ ਨੇ ਵੀ ਤੁਸੀਂ ਡਰਾਈਵਿੰਗ ਟੈਸਟ ਦੇਣਾ ਜਾਂ ਹੋਰ ਦੇਣਾ ਅਤੇ ਜਾਂ ਤੁਹਾਡਾ ਮੈਡੀਕਲ ਹੋਣਾ, ਉਹ ਸਾਰਾ ਆਪਣੇ ਆਪ ਹੀ ਕਰਵਾ ਦਿੰਦੇ ਆ। ਪਤਾ ਨਹੀਂ ਕਿਵੇਂ ਡਾਕਟਰ ਰੱਖੇ ਹੋਏ ਨੇ, ਕੀ ਰੱਖੇ ਹੋਏ ਨੇ, ਆਪਣੇ ਆਪ ਹੀ ਕਰਾ ਕੇ ਤੁਹਾਨੂੰ ਫੜਾ ਦਿੰਦੇ ਨੇ।
ਤੁਹਾਡੀ ਰਿਟਾਇਰਮੈਂਟ ਵੀ ਹੋਈ ਹੈ ਜੀ, ਤੁਸੀਂ ਵੀ B D B D P O D D P O ਰਹੇ ਹੋ, ਤੁਸੀਂ ਡੀਡੀਪੀਓ ਰਹੇ ਹੋ। ਇਹ ਤਮਾਮ ਕਿਵੇਂ ਵੇਖਦੇ ਹੋ ਕਿ ਇਹ ਕਰਪਸ਼ਨ ਫ੍ਰੀ ਹੋ ਚੁੱਕਾ ਪੰਜਾਬ?
ਸਰ, ਕਰਪਸ਼ਨ ਫਰੀ ਤਾਂ ਇੱਕ ਕਹਿਣ ਦੀ ਗੱਲ ਹੈ ਸਰ। ਇਹ ਤਾਂ ਮੇਰਾ ਖਿਆਲ ਨਾ ਕਿਸੇ ਦਾ ਕੋਈ ਨਿਸ਼ਾਨਾ ਮਿੱਥਿਆ ਹੋਇਆ ਹੈ, ਨਾ ਹੀ ਕਿਸੇ ਦੀ ਕੋਈ ਡਿਜ਼ਾਇਰ ਹੈ ਵੀ ਅਸੀਂ ਕਰਪਸ਼ਨ ਫਰੀ ਕਰਨਾ। ਇਹ ਤਾਂ ਐਂ ਹੈ ਵੀ ਇੱਕ ਵੋਟਾਂ ਵੇਲੇ ਕਹਿ ਦਈਦਾ ਵੀ ਦੂਸਰੇ ਨੂੰ, ਜਿਵੇਂ ਉਹ ਵੀ ਦੂਜਾ ਬੰਦਾ ਖਰਾਬ ਕਰਦਾ ਜੀ ਤੁਹਾਨੂੰ, ਹੁਣ ਸਾਨੂੰ ਲੈ ਆਓ, ਹੁਣ ਇੱਦਾਂ ਕਰਕੇ, ਇਹ ਤਾਂ ਇੱਦਾਂ ਹੀ ਚੱਲਦਾ ਰਹਿੰਦਾ ਜੀ। ਇਹ ਮੇਰਾ ਖਿਆਲ ਤਾਂ ਨਹੀਂ ਕੋਈ ਲੋਕਾਂ ਨੂੰ ਕੋਈ ਬੈਨੀਫਿਟ ਤਾਂ ਕੋਈ ਹੋਇਆ ਨਹੀਂ ਕਿਸੇ ਨੂੰ ਨਾ।
ਕਿਵੇਂ ਵੇਖੀਏ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਕਾਰਵਾਈਆਂ ਚੱਲ ਰਹੀਆਂ ਨੇਗੀਆਂ, ਵਿਜੀਲੈਂਸ ਬਿਊਰੋ ਐਡੀ ਐਕਟਿਵ ਨਜ਼ਰ ਆਉਂਦੀ ਹੈ, ਕਾਰਵਾਈ ਕਰਦੀ ਹੈ ਕਿ ਕਰਪਸ਼ਨ ਨੂੰ ਕਿਤੇ ਨਾ ਕਿਤੇ ਠੱਲ ਪਾਉਣੀ ਹੈਗੀ ਹੈ। ਤੁਸੀਂ ਸਾਬਕਾ ਅਫਸਰ ਰਹੇ ਹੋ ਤੁਸੀਂ।
ਤੁਸੀਂ ਮੇਰੀ ਗੱਲ ਸੁਣੋ, ਤੁਹਾਡੇ ਅਖਬਾਰ ਦੀ ਵੀ ਖਬਰ ਸੀ, ਹਿੰਦੁਸਤਾਨ ਟਾਈਮ ਦੀ ਖਬਰ ਸੀ, ਜਦੋਂ ਅਸੀਂ ਨੌਕਰੀ ਕਰਦੇ ਸੀ ਕੋਈ ਦੋ ਚਾਰ ਹਜ਼ਾਰ ਪੰਜ ਹਜ਼ਾਰ ਦਾ ਕੋਈ ਹੁੰਦਾ ਸੀ। ਹੁਣ ਮੈਂ ਪੜ੍ਹਿਆ ਸੀ, ਹਿੰਦੁਸਤਾਨ ਟਾਈਮ ਦੀ ਖਬਰ ਸੀ, ਕਿਸੇ ਆਡਿਟ ਦੀ ਰਿਪੋਰਟ 'ਚ ਸੀਗਾ ਵੀ ਸੱਤ ਕਰੋੜ ਦਾ ਕੋਈ ਸਾਡੇ ਡਿਪਾਰਟਮੈਂਟ 'ਚ ਗਬਨ ਹੋਇਆ ਹੋਇਆ ਜੀ, ਸੱਤ ਕਰੋੜਾਂ ਦਾ। ਹੁਣ ਜਿਹੜੀ ਚੀਜ਼ ਪਹਿਲਾਂ ਹਜ਼ਾਰਾਂ 'ਚ ਹੁੰਦੀ ਸੀ, ਹੁਣ ਉਹ ਹੋ ਗਈ। ਇਸ ਪਾਸੇ ਤਰੱਕੀ ਤਾਂ ਜ਼ਰੂਰ ਹੋਈ ਹੈ ਵੀ ਅਮਾਊਂਟ ਵੱਧ ਗਏ ਹੋਏ ਨੇ। ਰੋਜ਼ ਕੋਈ ਨਾ ਕੋਈ ਬੰਦੇ ਫੜੇ ਜਾਂਦੇ ਨੇ ਸਰ, ਫੜੇ ਵੀ ਉਹੀ ਜਾਂਦੇ ਨੇ ਜਿਹੜੇ ਨਹੀਂ ਫੜੇ ਜਾਣੇ ਚਾਹੀਦੇ। ਉਹ ਤੁਸੀਂ ਹੁਣ ਬਹੁਤ ਗੱਲਾਂ ਹੋ ਜਾਂਦੀਆਂ ਨੇ, ਜਿਹੜੇ ਹੁਣ ਛੋਟੇ ਛੋਟੇ ਮਾੜੇ ਮੋਟੇ ਡਰੱਗ ਲੈਂਦੇ ਨੇ ਉਹ ਫੜੇ ਜਾਂਦੇ ਨੇ, ਜਿਹੜੇ ਵੱਡੇ ਵੱਡੇ ਸਪਲਾਇਰ ਨੇ ਉਹ ਨਹੀਂ ਫੜੇ ਜਾਂਦੇ। ਸੋ ਇਸ ਤਰ੍ਹਾਂ ਕਰਕੇ ਇਹ ਟਾਰਗੇਟਡ ਹੀ ਹੁੰਦੀਆਂ ਨੇ ਸਰ, ਇਹ ਜਿਹੜੀਆਂ ਹੁੰਦੀਆਂ ਨੇ।
ਅੱਖਾਂ 'ਚ ਧੂਲ ਚੁੱਕਣ ਦਾ ਕੰਮ ਹੁੰਦਾ।
ਹਾਂ ਬਿਲਕੁਲ, ਅੱਖਾਂ ਧੂਲ ਚੁੱਕਣ ਦਾ ਕੰਮ ਹੁੰਦਾ ਸਰ। ਇਹ ਅੰਕੜੇ ਦੇ ਦਿੰਦੇ ਨੇ। ਹੁਣ ਦੇਖੋ, ਇਹਨਾਂ ਨੂੰ ਮੈਂ ਇੱਕ ਵਾਰੀ ਉਹਨਾਂ ਦੇ ਬੰਦਾ ਵੀ ਮਿਲਿਆ ਸੀ, ਮੈਂ ਕਿਹਾ ਤੁਸੀਂ ਕਹਿੰਦੇ ਹੋ ਸਾਡਾ ਕੰਮ ਬੋਲਦਾ, ਮੈਂ ਕੰਮ ਨੂੰ ਜ਼ਮੀਨ 'ਤੇ ਬੁਲਾਓ, ਪੋਸਟਰਾਂ 'ਤੇ ਨਾ ਬੁਲਾਓ, ਲੋਕਾਂ ਨੇ ਕੰਮ ਦੇਖਣਾ। ਸਰ ਹੁਣ ਮੈਂ ਤੁਹਾਨੂੰ ਗੱਲ ਦੱਸਦਾ ਛੋਟੀ ਜਿਹੀ, ਤੁਸੀਂ ਦੇਖੀ ਹੋਣੀ ਆ, ਨਦੀਆਂ ਦੇ ਪੁਲ ਜਿਹੜੇ ਸੀਗੇ ਦੋਨੇ ਸਾਈਡਾਂ 'ਤੇ ਐਡੇ ਐਡੇ ਖੱਡੇ ਸੀਗੇ ਇਹਨਾਂ ਦੇ, ਕਹਿ ਕਹਿ ਕੇ ਕਹਿ ਕਹਿ ਕੇ ਹੁਣ ਟਾਈਲਾਂ ਜਿਹੀਆਂ ਲਾਈਆਂ ਉਹਨਾਂ ਨੇ। ਹੁਣ ਮੈਂ ਦੋ ਵਾਰੀ ਮੈਸੇਜ ਡੀ ਸੀ ਸਾਹਿਬ ਨੂੰ ਭੇਜ ਚੁੱਕਿਆ ਸੀਗਾ ਵੀ ਤੁਸੀਂ ਬੱਸ ਸਟੈਂਡ ਦਾ ਇੱਕ ਵਾਰੀ ਦੇਖ ਲਓ, ਜਿਹੜੀਆਂ ਉਹਨਾਂ ਨੇ ਟਾਈਲਾਂ ਲਾਈਆਂ ਨੇ ਉਹਦੇ ਖੱਡੇ ਬਣੇ ਪਏ ਨੇ, ਜਿੱਥੇ ਇਹਨਾਂ ਨੇ ਕੈਮਰੇ ਲਾਏ ਨੇ ਉਹ ਝਿਰੀਆਂ ਜਿਹੀਆਂ ਉਹ ਬੰਦ ਨਹੀਂ ਕਰੀਆਂ ਹੋਈਆਂ, ਜਿਹੜੀ ਉਹਨਾਂ ਨੇ ਉਹ ਸੈਂਟਰਲ ਦੇ ਵੈਜ ਦੇ ਵਿੱਚ ਜਿਹੜੀ ਉਹ ਰੇਲਿੰਗ ਲੱਗੀ ਸੀ, ਰੇਲਿੰਗ ਟੁੱਟੀ ਹੋਈ ਹੈ, ਲੋਕ ਜਿੱਥੋਂ ਮਰਜ਼ੀ ਕ੍ਰੋਸ ਕਰੀ ਜਾਂਦੇ, ਉਹਤੇ ਐਕਸੀਡੈਂਟ ਵੀ ਹੋ ਸਕਦਾ। ਸਰ ਇਸ ਤਰ੍ਹਾਂ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਹੀ ਹੋ ਜਾਂਦਾ। ਹੁਣ ਦੇਖੋ, ਆਹ ਬੱਸ ਸਟੈਂਡ ਦੇ ਕੋਲ ਹੀ ਇੱਕ ਜਗ੍ਹਾ ਹੈਗੀ ਜਿੱਥੇ ਆਟੋ ਰਿਕਸ਼ਾ ਖੜ੍ਹ ਸਕਦੇ ਨੇ, ਉਹ ਜਗ੍ਹਾ 'ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਜਸ ਪੈਲੇਸ ਵਾਲਿਆਂ ਦਾ। ਇਹ ਸਾਰਾ ਪੀ ਡਬਲਿਊ ਡੀ ਨੂੰ ਵੀ ਪਤਾ, ਸਾਰਿਆਂ ਨੂੰ ਪਤਾ, ਉਧਰੋਂ ਕੋਈ ਝੱਕਦਾ ਨਹੀਂ ਹੈਗਾ।
ਸਰ, ਤੁਹਾਡੇ ਕੋਲ ਸਰਕਾਰ ਦੇ ਨੁਮਾਇੰਦੇ ਤੇ ਨਹੀਂ ਆਏ, PTC News ਆ ਗਿਆ, ਤੁਹਾਡੇ ਰਾਹੀਂ ਕੀ ਅਪੀਲ ਹੈਗੀ?
ਤੁਹਾਡੇ ਰਾਹੀਂ ਤਾਂ ਇਹੀ ਅਪੀਲ ਹੈ ਵੀ ਜਨਤਾ ਜਾਗਰਤ ਹੋਵੇ। ਜਨਤਾ ਜਿਹੜੀ ਗੱਲ ਦੇਖੋ, ਇਹ ਜਿਹੜੀ ਹੈ ਇਹ ਡਾਇਰੈਕਟਲੀ ਪ੍ਰਪੋਰਸ਼ਨਲ ਹੁੰਦੀਆਂ ਚੀਜ਼ਾਂ, ਵੀ ਜਿੰਨੀ ਲੋਕਾਂ ਦੀ ਅਵੇਅਰਨੈਸ ਹੋਏਗੀ ਓਨੇ ਰਾਈਟਸ ਅਵੇਲੇਬਲ ਹੋ ਜਾਣਗੇ। ਜੇ ਲੋਕ ਜਾਗਰਤ ਨਹੀਂ ਹੋਣਗੇ ਤਾਂ ਮੇਰਾ ਖਿਆਲ ਨਹੀਂ ਇਹ ਕੋਈ ਹੋ ਸਕੇਗਾ ਕੰਮ। ਲੋਕਾਂ 'ਤੇ ਹੀ ਡਿਪੈਂਡ ਕਰਦਾ, because ultimately ਜਿਹੜੇ ਬੈਨੀਫਿਸ਼ਰੀਜ਼ ਨੇ ਸਰਕਾਰ ਦੇ, ਉਹ ਲੋਕ ਹੀ ਹੈਗੇ ਨੇ। ਉਹ ਲੋਕਾਂ ਨੂੰ ਆਪ ਹੀ ਉੱਠਣਾ ਪਏਗਾ, ਆਪ ਹੀ ਗੱਲ ਕਰਨੀ ਪਏਗੀ। ਕਿ ਬਾਹਰ ਲਾ ਦਿੰਦੇ ਹਾਂ। ਮੈਂ ਚਾਰ ਪੰਜ ਵਾਰੀ ਕਿਹਾ ਜੀ ਮੇਰੇ ਕੋਲ ਆਰ ਟੀ ਆਈ ਪਈ ਹੈ, ਮੇਰੇ ਕੋਲ ਹੁਣ ਤੱਕ ਕਿਸੇ ਜੱਜ ਨੇ ਹਿੰਮਤ ਨਹੀਂ ਕੀਤੀ। ਸੋ ਸਰ ਇਹ ਸਾਰਾ ਹੀ ਚਾਹੇ ਢਾਂਚਾ ਹੀ ਵਿਗੜਿਆ ਹੋਇਆ ਜੀ, ਸਾਰਾ ਢਾਂਚਾ ਹੀ ਵਿਗੜਿਆ ਹੋਇਆ।
ਉਹਨੇ ਰੇਟ ਕੀ ਦੱਸਿਆ ਜੀ ਏਜੰਟ ਦਾ, ਜਿਹੜਾ ਏਜੰਟ ਤੁਸੀਂ
ਏਜੰਟ ਨੇ ਦੱਸਿਆ ਸੀ ਵੀ ਚਾਰ ਸੌ ਦਾ ਤਾਂ ਸਰਕਾਰੀ ਫੀਸ ਹੈ ਜੀ, ਅਤੇ ਉਹਨੇ ਟੋਟਲ ਪੰਦਰਾਂ ਸੌ ਰੁਪਇਆ ਦੱਸਿਆ ਸੀ, ਪੰਦਰਾਂ ਸੋਲਾਂ ਸੌ ਰੁਪਈਆ। ਕਹਿੰਦਾ ਬਾਕੀ ਕੁਛ ਮੇਰੇ ਨੇ, ਕੁਛ ਮੈਂ ਚਾਰ ਅੰਦਰ ਦੇਣੇ ਹੁੰਦੇ ਨੇ ਜੀ।
ਅੰਦਰ ਅਫਸਰ ਵੀ ਲੈਂਦੇ ਪਏ?
ਹਾਂਜੀ ਹਾਂਜੀ ਡੈਫੀਨੇਟਲੀ। ਹੁਣ ਜੇ ਏਜੰਟ ਕਹਿ ਰਿਹਾ ਸਰ, ਉਹਦਾ ਤਾਂ ਆਪਾਂ ਵੀ ਬਲੀਵ ਕਰਾਂਗੇ ਹੀ ਨਾ। ਜੇ ਤਾਂ ਤੁਸੀਂ ਹੁਣ ਕੋਈ ਸਾਨੂੰ ਜੇ ਮੈਂ ਮੌਕੇ 'ਤੇ ਟੀ ਵੀ ਦੇ ਮੂਹਰੇ ਤਾਂ ਉਹ ਕੋਈ ਬੰਦਾ ਜਾਏ ਕਹੋ ਜੀ ਉਹ ਤਾਂ ਨਹੀਂ ਪੂਰੇ ਇਮਾਨਦਾਰ ਹੈ। ਜਦੋਂ ਹੁਣ ਲੋਕ ਅੰਦਰੋਂ ਬੈਠ ਕੇ ਗੱਲ ਕਰਦੇ ਨੇ ਫਿਰ ਤਾਂ ਉਹ ਦੱਸ ਹੀ ਦਿੰਦੇ ਨੇ ਸਾਰੀ ਗੱਲ। ਹੁਣ ਦੂਸ ਬਾਕੀ ਗੱਲ ਇਹ ਮੈਂ ਤੁਹਾਨੂੰ ਜਾਵਾਂਗਾ, ਜੋ ਮੇਰੇ ਨਾਲ ਹੱਡ ਬੀਤੀ ਹੋਏਗੀ ਮੈਂ ਸੁਣਾ ਦਾਂਗਾ ਤੁਹਾਨੂੰ ਆ ਕੇ ਵੀ ਹੋ।
ਤਾਂ ਇਹ ਉਹ ਲੋਕ ਨੇ ਜੋ ਘਰ ਦੇ ਵਿੱਚ ਬੈਠ ਕੇ ਮੁੱਖ ਮੰਤਰੀ ਸਾਹਿਬ ਦੀਆਂ ਸਹੂਲਤਾਂ ਲੈਣੀਆਂ ਚਾਹੁੰਦੇ ਨੇਗੇ, ਜਿਹੜੇ ਹੈਲਪਲਾਈਨ ਨੰਬਰ ਤੇ ਡਾਇਲ ਵੀ ਕਰ ਰਹੇ ਨੇ। ਕੁਝ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ, ਲੇਕਿਨ ਇੰਤਜ਼ਾਰ ਚਲੋ ਪੰਜਾਬ ਦੇ ਨਾਗਰਿਕ ਕਾਫੀ ਆਪਣੇ ਕੰਮਾਂ ਨੂੰ ਲੈ ਕੇ ਫੋਨ ਕਰਦੇ ਹੋਣੇ ਕਾਲ ਨੂੰ, ਤਾਂ ਕਰਕੇ ਇਹ ਬਿਜ਼ੀ ਵੀ ਆ ਸਕਦਾ ਫੋਨ। ਲੇਕਿਨ ਦੂਸਰੀ ਥਾਂ ਦੇ ਉੱਪਰ ਜੇਕਰ ਵੇਖਿਆ ਜਾਵੇ ਤੇ ਜਿਹੜੇ ਮੰਗ, ਜਿਹੜੀ ਕੰਮ ਨੂੰ ਲੈ ਕੇ ਇਹ ਸਰਵਿਸਿਜ਼ ਸ਼ੁਰੂ ਕੀਤੀਆਂ ਗਈਆਂ ਨੇ, ਉਹਨਾਂ ਸਰਵਿਸਾਂ ਦੀ ਜ਼ਰੂਰ ਫੂਕ ਨਿਕਲ ਰਹੀ ਹੈ। ਔਰ ਉਸਦੇ ਇਹ ਸਿੱਧੇ ਤੌਰ ਤੇ ਉਦਾਹਰਨ ਪਟਿਆਲਾ ਦੇ ਵੀ ਇਹ ਨਾਗਰਿਕ ਨੇ ਐਡਵੋਕੇਟ ਪਰਮਜੀਤ ਸਿੰਘ, ਜਿਹੜੇ ਸਿੱਧੇ ਤੌਰ ਤੇ ਸਵਾਲ ਚੱਕ ਰਹੇ ਨੇ ਕਿ ਹਾਲੇ ਤੱਕ ਅਜਿਹੀ ਸੁਵਿਧਾ ਜੇਕਰ ਸ਼ੁਰੂ ਨਹੀਂ ਹੋਈਆਂ ਔਰ ਜਾਣਕਾਰੀ ਵੀ ਜੇਕਰ ਮੰਗੀ ਜਾਂਦੀ ਹੈ ਕਿ ਤੁਸੀਂ ਜਾਣਕਾਰੀ ਦੇ ਦਿਓ ਕਿੰਨੀ ਫੀਸ ਲੱਗੇਗੀ, ਤੇ ਉਹ ਕਹਿੰਦੇ ਨੇ ਵੈਬਸਾਈਟ ਤੇ ਜਾ ਕੇ ਜਾਣਕਾਰੀ ਲਓ। ਲੇਕਿਨ ਸਵਾਲ ਇਹ ਹੈ ਕਿ ਚਲੋ ਪਰਮਜੀਤ ਸਿੰਘ ਜੀ ਤੇ ਪੜ੍ਹੇ ਲਿਖੇ ਨੇ, ਲੇਕਿਨ ਪਿੰਡਾਂ ਦਾ ਜੇਕਰ ਜ਼ਿਕਰ ਕਰਦੇ ਹਾਂ, ਜਿਹੜੇ ਪਿੰਡਾਂ ਦੇ ਬਜ਼ੁਰਗਾਂ ਦਾ ਜ਼ਿਕਰ ਕਰਦੇ ਹਾਂ, ਉਹਨਾਂ ਦਾ ਕੀ ਹਾਲ ਹੋਵੇਗਾ ਜਦੋਂ ਉਹਨਾਂ ਨੂੰ ਵੈਬਸਾਈਟਾਂ ਤੱਕ ਜਾਣਾ ਪਵੇਗਾ? ਇੱਕ ਵੱਡਾ ਸਵਾਲ ਕਿਤੇ ਨਾ ਕਿਤੇ ਇਸ ਹੈਲਪਲਾਈਨ ਨੰਬਰ ਅਤੇ ਇਸ ਸੇਵਾ ਦੇ ਉੱਪਰ ਵੀ ਖੜਾ ਹੋ ਰਿਹਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, ਪਟਿਆਲਾ।